ਪਰ ਆਪਕੋ ਕਾਂਗਰਸ ਪਾਰਟੀ ਨੂੰ ਸੱਚੇ ਪਾਸ਼ਾ ਦੀ ਕਿਰਪਾ ਦੇ ਨਾਲ ਵੀ ਸੋਮੇਂਦਰਾ ਕੀ ਇਹੋ ਜੇ ਪਵਿੱਤਰ ਥਾਂ ਤੇ ਆ ਕੇ ਸ਼ੁਕਰਾਨਾ ਕਰਨਾ ਨਕਮਸਤਕ ਹੋਣਾ ਸੱਚੇ ਪਾਸ਼ਾ ਬਹੁਤ અપਾਰ ਕਿਰਪਾ ਕਰਦਾ ਹੈ। ਔਰ ਅਰਦਾਸ ਕੀਤੀ ਹੈ ਕਿ ਸੱਚੇ ਪਾਸ਼ਾ ਔਰ ਪੂਰੇ ਪੰਜਾਬ ਦੇ ਪੂਰੇ ਪੰਜਾਬ ਦੇਸ਼ ਦੁਨੀਆ ਚ ਵਸਦੇ ਪੰਜਾਬੀਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ ਸਾਨੂੰ ਸਾਡੇ ਤੇ ਵੀ ਔਰ ਪਾਰਟੀ ਤੇ ਵੀ ਆਪਣਾ ਪੂਰਨ ਅਸ਼ੀਰਵਾਦ ਰੱਖਿਓ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਚ ਦੇਸ਼ ਔਰ ਕੌਮ ਦੀ ਸੇਵਾ ਕਰ ਸਕੀਏ ਸੋ ਇਸ ਕਰਕੇ ਸਾਰੇ ਜਾਣੇ ਅਸੀਂ ਸ਼ੁਕਰਾਨੇ ਵਜੋਂ ਨਕਮਸਤਕ ਹੋਣ ਵਾਸਤੇ ਜਨਦਰਜੀਮ ਨੇ ਜੋ ਆਉਣ ਆ ਰਹੇ ਜਨਦਰਜੀਮ ਛੋਨਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਹੈ ਪਰ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ 10 ਸਾਲ ਗੁਜ਼ਰੇ ਐ ਇਸ ਤਰ੍ਹਾਂ ਅਗਲੇ ਜਿਹੜੇ 5 ਸਾਲ ਨਾ ਗੁਜ਼ਰਨ ਧਰਮ ਦੇ ਨਾਂ ਤੇ ਰਾਜਨੀਤੀ ਨਾ ਹੋਵੇ ਲੋਕਾਂ ਨੂੰ ਨੀਚਾ ਵਿਖਾਉਣ ਦੀ ਰਾਜਨੀਤੀ ਨਾ ਹੋਵੇ ਏਜੰਸੀਆਂ ਦਾ ਇਸਤੇਮਾਲ ਨਾ ਕੀਤਾ ਜਾਵੇ ਸਭ ਨੂੰ ਇਕੁਅਲ ਪਲੇਟਫਾਰਮ ਦਿੱਤਾ ਜਾਵੇ ਔਰ ਆਸ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਬੀਜੇਪੀ ਆਪ ਦਾ ਯੋਗਦਾਨ ਪਾਵੇਗੀ ਤਾਂ ਚੰਗਾ ਔਰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਟਰੋਂਗ ਹੈ ਕਰਨ ਕਰਨ ਦੇ ਵਿੱਚ ਐਸੀ ਗੱਲ ਨਹੀਂ ਹੈ ਇਹ ਸਮਾਂ ਆਉਂਦਾ ਜਾਂਦਾ ਰਿਹਾ ਮੈਨੂੰ ਯਾਦ ਹੈ ਕਿ ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤੀ ਸੀ ਪੰਜਾਬ ਇਸ ਤਰ੍ਹਾਂ ਦੇ ਫੈਸਲੇ ਕਰਦਾ ਰਹਿੰਦਾ ਜਦੋਂ ਪੂਰੇ ਦੇਸ਼ ਦੇ ਅੰਦਰ ਕੋਈ ਇੱਕ ਸੀਟ ਨਹੀਂ ਆਮ ਆਦਮੀ ਪਾਰਟੀ ਜਿੱਤੀ ਉਦੋਂ ਪੰਜਾਬ 'ਚ ਚਾਰ ਸੀਟਾਂ ਦਿੱਤੇ ਸਨ ਸੋ ਇਹ ਸਮਾਂ ਕਰਵਟ ਔਰ ਇਹ ਸਰਕਲ ਹੈ ਇਹ ਚੱਲਦਾ ਰਹਿੰਦਾ ਸੋ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਰਫਾਰਮੈਂਸ ਦੀ ਜਿਸ ਤਰ੍ਹਾਂ ਲੋਕਾਂ ਨੇ ਕੰਮ ਕਰਾਂਗੇ ਸੇਵਾ ਕਰਾਂਗੇ ਪਾਰਟੀ ਹੋਰ ਆਪਣਾ ਜਿਹੜੇ ਆਪਣੇ ਇਲਾਕੇ ਨੇ ਉਹਨਾਂ ਨੂੰ ਮਜ਼ਬੂਤ ਕਰਾਂਗੇ ਜਿੱਥੇ ਜਿੱਥੇ ਕਮੀਆਂ ਰਹਿ ਗਈਆਂ ਉਹਦੇ ਤੇ ਗੌਰ ਫਰਮਾਵਾਂਗੇ ਵਿਚਾਰ ਸਰਕਾਰਾਂ ਨੂੰ ਕਿਸੇ ਜਿੱਕੇ ਨਾਲ ਦੇ ਦਿਓ ਇਲੈਕਸ਼ਨ ਲੜਨ ਤੋਂ ਬਾਅਦ ਹੀ ਹੋ ਗਿਆ ਮੈਂ ਸਮਝਦਾ ਕਿ ਕੁਲਬੀਰ ਸਿੰਘ ਜੀਰਾ ਤੇ ਦੂਸਰੀ ਵਾਰ ਇਹ ਕੰਮ ਹੋਇਆ ਇਸ ਤਰ੍ਹਾਂ ਦਾ ਉਹ ਮੌਕੇ ਤੇ ਮੌਜੂਦ ਨਹੀਂ ਸਨ ਮੇਰੀ ਐਸਐਸਬੀ ਨਾਲ ਵਾਰ ਵਾਰ ਗੱਲ ਹੋਈ ਪ੍ਰੈਸ਼ਰ ਪਾਇਆ ਗਿਆ ਔਰ ਉਹਨਾਂ ਤੇ 307 ਦਾ ਮਕਦਮਾ ਰਜਿਸਟਰ ਕਰ ਦਿੱਤਾ ਗਿਆ ਹਾਲਾਂਕਿ ਜਿਹੜੀ ਦੂਜੇ ਪਾਸੇ ਕਾਰਵਾਈ ਉਹਨਾਂ ਦੇ ਚਾਚਾ ਜੀ ਦੇ بیٹے ਦੀ ਕਾਰ ਕਿਸੇ ਨੇ ਜਲਾਤੀ ਉਹ ਕੋਈ ਹਜੇ ਦੂਜੇ ਪਾਸੇ ਮੁਕਦਮਾ ਨਹੀਂ ਦਰਜ ਹੋਇਆ ਕੀਤਾ ਗਿਆ ਸੋ ਮੈਂ ਸਮਝਦਾ ਕਿ ਇਹੋ ਜੀਆਂ ਗੱਲਾਂ ਦੇ ਨਾਲ ਆਮ ਆਦਮੀ ਪਾਰਟੀ ਕਮਜ਼ੋਰ ਕਿਉਂ ਹੋਈ ਹੈ ਆਉਂਦਿਆਂ ਸਾਰ ਮੁਕਦਮੇ ਤੇ ਮੁਕਦਮਾ ਮੁਕਦਮੇ ਤੇ ਮੁਕਦਮਾ ਮੁਕਦਮੇ ਤੇ ਮੁਕਦਮਾ ਦੂਜੇ ਨੂੰ ਨੀਚਾ ਵਿਖਾਉਣਾ ਇਸ ਕੰਮ ਵਿੱਚ ਉਲਝ ਕੇ ਰਹਿ ਗਿਆ ਹਾਲਾਂਕਿ ਪੋਜ਼ਿਟਿਵ ਪੋਲਿਟਿਕਸ ਕਰਨੀ ਚਾਹੀਦੀ ਹੈ ਸੋ ਕਬੀਰ ਜੀਰੇ ਤੇ ਜਿਹੜਾ ਮੁਕਦਮਾ ਹੋਇਆ ਸੀ ਸਾਰੇ ਉਹਨਾਂ ਦੇ ਨਾਲ ਘਰ ਵੀ ਜਾ ਰਹੇ ਔਰ ਕਬੀਰ ਜੀਰਾ ਇਸ ਸਾਰੇ ਮਾਮਲੇ 'ਚ ਉਹ ਸੁਰਖੂ ਰੂਪ 'ਚ ਬਾਹਰ ਨਿਕਲ ਗਿਆ ਜਲੰਧਰ ਜੀਮਣੀ ਚੋਂ ਲੈ ਕੇ ਕਿਤਨਾ ਪ੍ਰਬੰਧ ਹੋ ਰਿਹਾ ਪੂਰੀ ਤਿਆਰੀ ਕਦੇ ਦੇ ਇੰਚਰ ਦੇ ਵਿੱਚ ਅਸੀਂ ਕੈਂਡੀਡੇਟ ਐਲਾਨ ਦਿੱਤਾ ਜਾਏਗਾ ਔਰ ਮੈਨੂੰ ਸੱਚੇ ਪਾਸ਼ਾ ਕਿਰਪਾ ਕਰਨ ਅਸੀਂ ਵੱਡੀ ਮਾਰਜਿਨ ਦੇ ਨਾਲ ਜਲੰਧਰ ਦੀ ਜਿਹੜੀ ਚਿਮਨੀ ਚ ਹੋਣਾ ਉਸ ਜਦ ਤੱਕ ਮਹਿੰਦਰ ਮੋਦੀ